ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਦੋ ਗੱਭਣ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਬਾਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਪਹਿਲਾ ਸੂਆ ਬਾਈ, ਮੂੰਹੋਂ ਚਾਰ ਦੰਦ ਆ।
ਹਾਂਜੀ।
ਤੇ ਦਿਨ ਇਹਦੇ ਪਏ ਆ 6 ਤੋਂ 7 ਹਜੇ। ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ ਹਜੇ। ਆ ਨਾਰਮਲ ਜਿਹੀਆਂ ਭਲਾਂ ਪਾਉਣੀਆਂ ਹਜੇ ਲੱਗੀ ਹੋਈ ਆ।
ਠੀਕ ਹੈ ਜੀ।
ਤੇ ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਵੇਖੇ, ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਜੀ। ਪਹਿਲੇ ਸੂਏ ਸੂਣਾ ਜੀ?
ਹਾਂ, ਪਹਿਲੇ ਸੂਏ ਸੂਣਾ। ਥਣ ਥੁਣ ਬਹੁਤ ਚੰਗੇ ਆ ਵੈੜ ਦੇ।
ਠੀਕ ਹੈ ਜੀ, ਲੰਮਾ ਥਣ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਬਾਈ ਮੁੱਲ ਕਰਾਉਣ ਨੂੰ ਤਾਂ ਭਲਾ 70 ਕਰਾ ਲਓ, 72 ਕਰਾ ਲਓ, 62,000 ਚੋਂ ਮਾਣ ਤਾਨ ਕਰ ਦਿਆਂਗੇ ਆਪਾਂ।
ਠੀਕ ਹੈ ਜੀ।
ਹਾਂ, ਵੱਛੀ ਵੱਡੀ ਹੈ, ਕੋਈ ਛੋਟੀ ਨਹੀਂ ਗੀ।
ਠੀਕ ਹੈ ਜੀ। ਤੋਰੋਂਗੇ ਜੀ ਮਾੜਾ ਜਿਹਾ?
ਤੋਰ ਦਨੇ।
ਲਓ ਜੀ, ਚੈੱਕ ਕਰ ਸਕਦੇ ਭਰਾ, HF ਵੱਡਾ ਕੱਦ ਆ, ਠੀਕ ਹੈ, ਪਹਿਲੇ ਸੂਏ ਸੂਣਾ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ, ਠੀਕ ਹੈ ਜੀ। ਲਓ ਜੀ, ਮੋੜ ਦੇ, ਮੋੜ ਲਾ ਵੀਰੇ, ਮੋੜ ਲਾ। ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਮੋਗਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਜਾ।
ਇਹ ਦੂਜੇ ਸੂਏ ਆ ਬਾਈ।
ਹਾਂਜੀ।
ਤੇ ਮੂੰਹੋਂ ਛੇ ਦੰਦ ਆ।
ਹਾਂਜੀ।
ਪਲੂਣ ਦਾ ਇਹਦਾ 16-17 ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ।
ਦਿਨ ਇਹਦੇ ਇੱਕ ਤੋਂ ਦੋ ਪਏ ਆ, ਵੀ ਮੰਨ ਕੇ ਸੂ ਪਏ ਤਾਂ ਅੱਜ ਸੂ ਪਏ ਲੈ ਜੇ, ਇੱਕ ਅੱਧਾ ਦਿਨ ਲੈ ਜੇ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਆ?
ਰੇਟ ਯਾਰ ਮੁੱਲ ਕਰਾਉਣ ਜਿੰਨਾ ਮਰਜ਼ੀ ਕਰੇ, 55,000 ਚ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਕੱਦ ਵੱਡ ਸੁੱਖ ਨਾਲ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਲਓ ਜੀ, ਚੈੱਕ ਕਰ ਸਕਦੇ ਭਰਾ। ਤੋਰਾ ਤਰਾ।
ਦੁੱਧ 16-17 ਮੰਨ ਕੇ ਹੀ ਹੁਣ ਲੈ ਲਵੇ ਕੋਈ ਵੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮੋਟੇ ਮੋਟੇ ਥਣ ਆ। ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਦੋ ਗੱਭਣ ਗਾਵਾਂ ਵਿਕਾਊ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.